ਕੁਛ ਲੋਕ ਝੁੱਗੀ ਝੌਂਪੜੀ ਦੇ ਵਿੱਚ ਵੀ ਰਹਿ ਕੇ ਬਹੁਤ ਖੁਸ਼ ਨੇ, ਕੁਛ ਬਹੁਤ ਵੱਡੇ ਮਹਿਲਾਂ ਦੇ ਵਿੱਚ ਰਹਿ ਕੇ ਖੁਸ਼ ਨਹੀਂ ਨੇ। ਮੇਰਾ ਜ਼ਿਆਦਾ ਵਾਸਤਾ ਪੈਂਦਾ ਰਹਿੰਦਾ ਹੈ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਔਰ ਮੇਰੇ ਜ਼ਿਆਦਾ ਕਰੀਬ ਨੇ, ਮੇਰੇ ਨੇੜੇ ਰਹਿੰਦੇ ਹੈਗੇ ਆ। ਇੱਕ ਗੱਲ ਦੇਖੀ ਹੈ, ਰਾਤ ਬਿਜਲੀ ਹੋਵੇ ਨਾ ਹੋਵੇ, ਪੱਖਾ ਚੱਲੇ ਨਾ ਚੱਲੇ, ਉਹਨਾਂ ਨੂੰ ਨੀਂਦ ਬਹੁਤ ਵਧੀਆ ਆਉਂਦੀ ਹੈ। ਤੜਕੇ ਟਣਾ ਟਨ ਉੱਠ ਕੇ ਦੁਬਾਰਾ ਫਿਰ ਕੰਮ ਤੇ ਚਲੇ ਜਾਂਦੇ ਆ। ਔਰ ਰਹਿੰਦੇ ਕਿੱਥੇ ਹੈ? ਇੱਕ ਝੁੱਗੀ ਦੇ ਵਿੱਚ ਪੰਜ ਪੰਜ ਛੇ ਛੇ ਗੁਜ਼ਾਰਾ ਕਰ ਜਾਂਦੇ ਆ। ਲੇਕਿਨ ਸਾਡੇ ਲੋਕ, ਸਾਡੇ ਦੋਸਤ ਸਭ ਕੁਝ ਹੋਣ ਦੇ ਬਾਵਜੂਦ ਵੀ ਰੋਂਦੇ ਰਹਿੰਦੇ ਆ। ਪਰ ਰੋਣਾ ਨਹੀਂ ਚਾਹੀਦਾ। ਤੁਸੀਂ ਵੀ ਆਪਣੇ ਵੱਡੇ ਵੱਡੇ ਸੁਪਨੇ ਜਗਾਏ ਹੋਣਗੇ, ਉਸ ਵਾਸਤੇ ਮਿਹਨਤ ਕਰ ਰਹੇ ਹੋ ਜਾਂ ਨਹੀਂ ਕਰ ਰਹੇ, ਇਹ ਤੁਹਾਨੂੰ ਪਤਾ ਹੈਗਾ। ਉਹਨਾਂ ਦੇ ਸੁਪਨੇ ਹੁੰਦੇ ਆ ਕਿ ਅਸੀਂ ਬਿਹਾਰ ਤੋਂ ਉੱਠ ਕੇ ਜਾਣਾ ਹੈ ਪੰਜਾਬ ਵਿੱਚ, ਪੰਜਾਬ ਦੇ ਵਿੱਚ ਛੋਟੀ ਜਿਹੀ ਝੁੱਗੀ ਪਾ ਕੇ ਕਿਸੇ ਸਰਕਾਰੀ ਜਗ੍ਹਾ 'ਤੇ ਰਹਿਣਾ ਹੈ। ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਪੈਸੇ ਜੋੜ ਕੇ ਆਪਣੇ ਮਕਾਨ ਬਣਾਉਣਾ ਹੈ। ਉਸ ਤੋਂ ਬਾਅਦ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਹੈ ਸਕੂਲ ਦੇ, ਪੰਜਾਬੀ ਸਕੂਲ ਵਿੱਚ, ਪੰਜਾਬੀ ਭਾਸ਼ਾ ਵਿੱਚ। ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਡਿਵੈਲਪ ਕਰਾਂਗੇ। ਉਸ ਤੋਂ ਬਾਅਦ ਉਹ ਅਫਸਰ ਲੱਗਣਗੇ, ਗਰੀਬੀ ਚੱਕੀ ਜਾਵੇਗੀ। ਪਰ ਸਾਡਾ ਇਸ ਦੇ ਉਲਟ ਹੈ ਪੰਜਾਬੀ ਤਬਕਾ। ਸਾਡੇ ਵਾਲੇ ਕੀ ਕਰਦੇ ਹੈਗੇ ਆ, ਪਹਿਲਾਂ ਤਾਂ 20-22 ਸਾਲ ਪੜ੍ਹੀ ਜਾਣਗੇ, ਉਸ ਤੋਂ ਬਾਅਦ ਡਿਪੈਂਡ ਹੋਣਗੇ ਪੇਰੈਂਟਸ 'ਤੇ ਵੀ ਸਾਨੂੰ ਕੁਛ ਕਰਕੇ ਦੇਣ, ਅਸੀਂ ਕੁਛ ਅੱਗੇ ਵਧਾਂਗੇ। ਜਾਂ ਪਹਿਲੀ ਗੱਲ ਤਾਂ ਸਰਕਾਰੀ ਨੌਕਰੀ ਦਾ ਇਹ ਖਹਿੜਾ ਨਹੀਂ ਛੱਡਦੇ ਗੇ। ਉਹਦੇ ਪਿੱਛੇ ਤਿਆਰੀਆਂ ਕਰ ਕਰਕੇ, ਐਗਜ਼ਾਮ ਦੇ ਦੇ ਕੇ ਆਪਣੇ ਆਪ ਨੂੰ ਬੁੱਢਾ ਕਰ ਲੈਂਦੇ ਆ। ਉਸ ਤੋਂ ਬਾਅਦ ਕੁਛ ਕਰਨ ਦੇ ਯੋਗ ਨਹੀਂ ਰਹਿੰਦੇ ਅਤੇ ਫਿਰ ਦਿਹਾੜੀ ਵੀ ਨਹੀਂ ਹੁੰਦੀ। ਦੋਸਤੋ, ਅਗਰ ਤੁਹਾਡੇ ਵਿੱਚ ਅੱਗ ਹੈ ਨਾ, ਤੜਪ ਹੈ ਨਾ, ਕੁਛ ਬਣਨਾ ਹੈ, ਉਸ ਵਾਸਤੇ ਰੈਗੂਲਰ ਮਿਹਨਤ ਕਰਨੀ ਪਏਗੀ, ਦਿਨ ਰਾਤ ਮਿਹਨਤ ਕਰਨੀ ਪਏਗੀ। ਤੁਸੀਂ ਤਾਂ ਹੀ ਆਪਣੀ ਮੰਜ਼ਿਲ ਨੂੰ ਪਾ ਸਕਦੇ ਹੋ, ਤਾਂ ਹੀ ਵੱਡੀ ਜੋਬ ਲੱਗ ਸਕਦੇ ਹੋ, ਤਾਂ ਹੀ ਵੱਡੇ ਵੱਡੇ ਬਿਜ਼ਨਸ ਕਰ ਸਕਦੇ ਹੋ। ਪਰ ਮਿਹਨਤ ਕਰਨੀ ਪਊਗੀ। ਕਿਸ ਤਰ੍ਹਾਂ? ਜਿਸ ਤਰ੍ਹਾਂ ਪ੍ਰਵਾਸੀ ਕਰਦੇ ਹੈਗੇ ਆ, ਜਿਸ ਤਰ੍ਹਾਂ ਬਿਹਾਰੀ ਲੋਕ ਕਰਦੇ ਹੈਗੇ ਆ, ਯੂਪੀ ਵਾਲੇ ਇੱਥੇ ਕਰਦੇ ਹੈਗੇ ਆ।
ਕਰਨਾ ਕੀ ਪਊਗਾ? ਅੱਜ ਤੋਂ ਹੀ ਆਪਣਾ ਟਾਰਗੇਟ ਮਿੱਥੋ, ਅੱਜ ਤੋਂ ਹੀ ਆਪਣੀ ਮੰਜ਼ਿਲ ਮਿੱਥੋ, ਅੱਜ ਤੋਂ ਹੀ ਆਪਣੀ ਜੋਬ ਨੂੰ ਪਛਾਣੋ, ਜੋ ਤੁਸੀਂ ਲੱਗਣਾ ਚਾਹੁੰਦੇ ਹੋ, ਜੋ ਤੁਸੀਂ ਬਣਨਾ ਚਾਹੁੰਦੇ ਹੋ, ਆਫੀਸਰ ਵੱਡਾ ਬਣਨਾ ਚਾਹੁੰਦੇ ਹੋ, ਉਸ ਵਾਸਤੇ ਤਿਆਰੀ ਅੱਜ ਤੋਂ ਸ਼ੁਰੂ ਕਰ ਦਿਓ। ਤੁਹਾਡੀ ਉਮਰ 12 ਸਾਲ ਹੈ, ਤੁਹਾਡੀ ਉਮਰ 15 ਸਾਲ, ਤੁਹਾਡੀ ਉਮਰ 22 ਸਾਲ, ਜੋ ਵੀ ਹੈ, ਜੋ ਬਣਨਾ ਚਾਹੁੰਦੇ ਹੋ, ਅੱਜ ਤਿਆਰੀ ਕਰੋ, ਰੈਗੂਲਰ ਮਿਹਨਤ ਕਰੋ। ਤੁਸੀਂ ਆਪਣੀ ਮੰਜ਼ਿਲ 'ਤੇ ਪਹੁੰਚ ਸਕਦੇ ਹੋ, 101% ਪਹੁੰਚ ਸਕਦੇ ਹੋ। ਪਰ ਤੁਹਾਡੇ ਅੰਦਰ ਗਟਸ ਨੇ, ਤੁਹਾਡੇ ਅੰਦਰ ਪਾਵਰ ਹੈ, ਪਰ ਤੁਸੀਂ ਆਪਣੇ ਪਾਵਰ ਨੂੰ ਪਛਾਣਦੇ ਨਹੀਂ ਦੋਸਤੋ। ਆਪਣੇ ਨੂੰ ਪਛਾਣੋ, ਤੁਸੀਂ ਹਰ ਮੰਜ਼ਿਲ ਅਚੀਵ ਕਰ ਸਕਦੇ ਹੋ, ਤੁਸੀਂ ਹਰ ਅਚੀਵਮੈਂਟ ਲੈ ਸਕਦੇ ਹੋ।